ਚੱਲ ਮੇਰਾ ਪੁੱਤ, ਚੱਲ ਚੱਲ, ਪਹੁੰਚ, ਪਹੁੰਚ ਅੱਗੇ।
ਚਾਹ ਨਹੀਂ ਲੈ ਕੇ ਆਏ।
ਉਹ ਦੇਈਂ 100-100 ਦੇ ਪੰਜ ਨੋਟ।
ਖੁੱਲ੍ਹੇ ਚਾਹੀਦੇ ਆ? ਫੜ ਜਾ ਕਰ।
ਦੇ ਦੇ, ਗਿਣਨ ਲੱਗ ਗਿਆ ਵਾ। ਲੈ। ਚੱਲਦੇ ਆ ਪੁੱਤ, ਖੜ ਜਾ, ਨਾਲ ਹੀ ਚੱਲਦਾ ਤੇਰੇ ਮੈਂ। ਆਪਾਂ ਠੀਕ ਆ, ਚੱਲ ਆ।
ਉਹ 500 ਦੇ ਜਾ ਮੇਰਾ।
ਉਹ 500 ਤੇਰੇ ਤੋਂ ਖੁੱਲ੍ਹੇ ਨਹੀਂ ਲਏ ਮੈਂ, ਬਿਜਲੀ ਦਾ ਬਿੱਲ ਆਇਆ ਖੜਾ ਵਾ।
ਆਹ ਕਿਹੜਾ ਤਰੀਕਾ ਤੇਰਾ ਪੈਸੇ ਮੰਗਣ ਦਾ ਯਾਰ?
ਤੂੰ ਕਦੇ ਦਿੱਤੇ ਪੈਸੇ?
ਯਾਰ ਮੈਂ ਕੀ ਫੂਕਤਾ? ਮੈਂ ਕੀ ਫੂਕਤਾ? ਮੈਂ ਖੰਭੇ ਨਾਲ ਕੁਛ ਲਾਈ ਬੈਠਾ ਯਾਰ, ਮੈਂ ਮੰਜੇ ਤੇ।
ਸਾਰਾ ਦਿਨ ਤਾਂ ਤੂੰ ਪੱਖਾ ਦਾਤੀ ਹਰਾ ਚਲਾਈ ਰੱਖਦਾ, ਪਤਾ ਕਿੰਨੀਆਂ ਯੂਨਿਟਾਂ ਫੂਕਦਾ ਉਹ?
ਓਏ, ਮੇਰੇ ਕੋਲ ਤਾਂ ਪੱਖਾ ਹੀ ਨਹੀਂ ਹੈਗਾ, ਕਿਹੜਾ ਤੂੰ ਮੈਨੂੰ ਪੱਖਾ ਟੰਗ ਗਿਆ?
ਉਹ ਜਾ ਬੱਸ ਕਰ, ਐਵੇਂ ਨਾ ਮਾਰਿਆ ਕਰ, ਸਾਰਾ ਪਤਾ।
ਓ ਯਾਰ, ਮੈਨੂੰ ਨਹੀਂ ਪਤਾ, ਤੂੰ ਮੇਰਾ 500 ਦੇ ਜਾ।
ਤੇਰੇ ਨਾਲ ਆਨੀ ਬਹਾਨੀ ਪੈਸੇ ਲੈਣੇ ਪੈਂਦੇ ਆ ਤੇਰੇ ਤੋਂ।
ਨਹੀਂ, ਕਿੰਨਾ ਬਿੱਲ ਕਿੰਨਾ ਆ ਗਿਆ?
930 ਰੁਪਇਆ, ਦੇਖ 500 ਲੈ, 430 ਮੈਂ ਪਾਇਆ, ਫਿਰ ਕੀ ਹੋ ਗਿਆ?
ਫਿਰ ਮੈਂ ਸਾਰੇ ਮੈਂ ਦੇਣੇ ਯਾਰ, ਦੱਸ।
ਅਗਲੀ ਵਾਰ ਕਰ ਲਾਂਗੇ। ਚੱਲ ਆ ਪੁੱਤ।
ਐ ਕਿਹੜਾ ਤਰੀਕਾ ਯਾਰ? ਅਗਲੀ ਵਾਰ ਆ, ਮੈਂ ਹਜੇ ਕੰਮ, ਮੈਨੂੰ ਤਾਂ ਤੂੰ ਬਾਹਰ ਬਿਠਾ, ਮੈਨੂੰ ਯਾਰ।
ਬਾਹਰ ਬਿਠਾਇਆ। ਚੱਲ ਪੁੱਤ।
ਆਖੇ ਪੱਖੇ ਚਲਾਉਣਾ ਨੂੰ ਦਾਤੀ ਫਰੇ ਆ, ਚਲਾਉਣਾ ਪੱਖੇ ਮੈਂ, ਤੁਹਾਡੀ ਮਾਂ ਦਾ ਸਿਰ ਚਲਾਉਣਾ ਮੈਂ।